ਜੇ ਗੁਰਦੁਆਰਾ ਸਾਹਿਬ ਜਾਣਾ ਜੁਡੀਸ਼ਰੀ ਦਬਾਅ ਹੈ, ਮੈਨੂੰ ਪਤਾ ਕੌਣ ਕਰੇ, Bhagwant Mann
ਜੀ ਨਹੀਂ, ਅਮਨ ਅਰੋੜਾ ਦੀ ਤੇ ਉਹਨਾਂ ਦੇ ਜਿਹੜੇ ਲੀਡਰ
ਸੀ। ਜਿਹੜੇ ਅਮਨ ਅਰੋੜਾ ਹੈ, ਵਿਚਾਰਿਆਂ ਦੇ ਤਰਸ ਆਉਂਦਾ ਹੈ ਮੈਨੂੰ, ਉਹਨਾਂ ਦੇ ਤਰਸ ਆਉਂਦਾ ਹੈ। ਪਾਸ ਕਰਨ ਤੇ ਪੈਸਾ ਲਈ ਜਾਂਦੇ ਆ, ਹਰ ਸੀਐਲਯੂ ਤੇ ਪੈਸਾ ਹੈ, ਕੋਈ ਬਦਲੀ ਐਸਐਸਪੀ ਲਾਉਣ ਤੇ ਪੈਸਾ ਹੈ, ਡੀਐਸਪੀ ਲਾਉਣ ਤੇ ਪੈਸਾ ਹੈ। ਸੋ ਜਿਹੜੀ ਐ ਜੀ ਹਾਲਾਤ ਬਣ ਗਈ ਤੇ ਪੰਜਾਬ 'ਚ ਹੋ ਕੀ ਰਿਹਾ? ਧੱਕਾਸ਼ਾਹੀ। ਪਰ ਪੰਜਾਬ ਦੇ ਲੋਕ ਐ ਜਿਹੇ ਆ, ਜੇ ਇਹਨਾਂ ਨੂੰ ਬਾਨਵੇਂ ਦੇ ਸਕਦੇ ਆ, ਉਹ ਬਾਨਵੇਂ ਤੇ ਬਾਨਵੇਂ ਦੀ ਜ਼ਮਾਨਤ ਜ਼ਬਤ ਵੀ ਕਰਾਉਣਗੇ।
ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ।
ਪੰਜਾਬ ਸਰਕਾਰ। ਡਿਟੇਨ ਕੀਤਾ ਗਿਆ ਹੈ ਮੋਹਾਲੀ ਪੁਲਿਸ ਦੇ ਵੱਲੋਂ ਔਰ ਪੰਜਾਬ ਪੁਲਿਸ ਦੇ ਵੱਲੋਂ ਹੁਣ ਡਿਟੇਨ ਕੀਤਾ ਜਾ ਰਿਹਾ ਹੈ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਤੇ ਉਹਨਾਂ ਦੇ ਨਾਲ ਹੋਰ ਆਗੂ ਜਿਹੜੇ ਨੇ।
ਪੁਲਿਸ ਸਟੇਸ਼ਨ ਲੈ ਕੇ ਜਾਇਆ ਜਾ ਰਿਹਾ। ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ
ਤਸਵੀਰਾਂ ਜਿਹੜੀਆਂ ਮੋਹਾਲੀ ਤੋਂ
ਪੰਜਾਬ ਸਰਕਾਰ, ਪੰਜਾਬ ਸਰਕਾਰ,
ਨਾਅਰੇਬਾਜ਼ੀ ਸਰਕਾਰ ਦੇ ਖਿਲਾਫ ਕੀਤੀ ਗਈ ਹੈ।
ਕੇਜਰੀਵਾਲ,
ਸਰ, ਤੁਸੀਂ ਸਰ ਸਰ ਗੁਰੂ ਘਰ ਜਾਣਾ ਚਾਹੁੰਦੇ ਸੀ, ਗੁਰੂ ਘਰ ਜਾਣ ਤੋਂ ਵੀ ਰੋਕਿਆ ਜੀ।
ਦੇਖੋ, ਕੇਜਰੀਵਾਲ ਨੇ ਐਮਰਜੈਂਸੀ ਲਾਤੀ ਪੰਜਾਬ 'ਚ, ਡੈਮੋਕ੍ਰੈਟਿਕ ਰਾਈਟ ਕੇਜਰੀਵਾਲ ਨੇ ਖਤਮ ਕਰਤੇ ਹੈ ਤੇ ਆਮ ਆਦਮੀ ਪਾਰਟੀ ਦੇ ਲੀਡਰਸ਼ਿਪ ਤੇ ਉਹਨਾਂ ਦੇ ਐਮਐਲਏ ਨੂੰ ਕਹਿੰਦੇ ਡੁੱਬ ਮਰਨਾ ਚਾਹੀਦਾ ਹੈ। ਤੁਹਾਨੂੰ ਪੰਜਾਬ ਦੀ ਜਨਤਾ ਨੇ ਚੁਣ ਕੇ ਭੇਜਿਆ ਹੈ, ਕੇਜਰੀਵਾਲ ਨੇ ਨਹੀਂ। ਤੇ ਅੱਜ ਸਾਰਾ ਕਬਜ਼ਾ ਕੇਜਰੀਵਾਲ ਨੂੰ ਤੁਸੀਂ। ਮੈਂ ਪੰਜਾਬ ਦੀ ਜਨਤਾ ਨੂੰ ਦੱਸਣਾ ਚਾਹਣਾ, ਕੇਜਰੀਵਾਲ ਨੇ ਪੂਰਾ ਪੰਜਾਬ 'ਚ ਕਬਜ਼ਾ ਕਰ ਲਿਆ। ਇੰਨਾ ਅਕਾਲੀ ਦਲ ਦੀ ਜਥੇਬੰਦੀ ਤੋਂ ਡਰ ਗਿਆ, ਵਰਕਰਾਂ ਡਰ ਗਿਆ ਕਿ ਅੱਜ ਘਰ ਘਰ, ਪਿੰਡ ਪਿੰਡ ਕੇਜਰੀਵਾਲ ਦੇ ਆਰਡਰ ਤੇ ਪੰਜਾਬ ਪੁਲਿਸ ਆ ਕੇ ਸਾਰਿਆਂ ਨੂੰ ਰੋਕੀ ਜਾਂਦੀ, ਫੜੀ ਜਾਂਦੀ ਹੈ। ਡੈਮੋਕ੍ਰੈਟਿਕ ਰਾਈਟਸ ਜਿਹੜੇ ਪੰਜਾਬ ਦੇ ਲੋਕਾਂ ਦੇ ਹੈ, ਹਰ ਇਨਸਾਨ ਦੇ ਹੈ, ਸਾਰੇ ਉਹਨੇ ਖਤਮ ਕਰ ਦਿੱਤੇ ਹੈ। ਇੱਥੇ ਸੁਪਰੀਮ ਅਥਾਰਟੀ ਵਾਂਗੂ ਇੱਥੇ ਆ ਕੇ ਬਹਿ ਗਿਆ। ਮੈਂ ਪੰਜਾਬੀਆਂ ਨੂੰ ਦੱਸਣਾ ਚਾਹਣਾ ਹੈ, ਆਓ ਇਕੱਠੇ ਹੋਈਏ, ਇਸ ਕੇਜਰੀਵਾਲ ਤੋਂ ਪੰਜਾਬ ਨੂੰ ਆਜ਼ਾਦ ਕਰਾਈਏ। ਇਸ ਕੇਜਰੀਵਾਲ ਨੇ ਨਿਸ਼ਾਨਾ ਰੱਬ ਬਣਾ ਲਿਆ ਕਿ ਡੇਢ ਸਾਲ ਵਿੱਚ ਮੈਂ ਦਸ ਹਜ਼ਾਰ ਕਰੋੜ ਰੁਪਏ ਇਕੱਠਾ ਕਰਕੇ ਮੈਂ ਆਪਣੀ ਪਾਰਟੀ ਵਾਸਤੇ ਇਕੱਠਾ ਕਰੂੰਗਾ। ਪਹਿਲਾ ਹਮਲਾ ਜਿਹੜਾ ਬਹੁਤ ਵੱਡਾ ਹਮਲਾ ਕੀਤਾ ਹੈ, ਉਹ ਚਾਲੀ ਹਜ਼ਾਰ ਏਕੜ ਜ਼ਮੀਨ ਅਕਵਾਇਰ ਕਰਨ ਦਾ ਜਿਹੜੇ ਨਵੇਂ ਐਕਟ ਤੇ ਕੀਤਾ ਹੈ। ਮਤਲਬ ਆਇਆ ਕਿ ਮੈਂ ਇੱਥੋਂ ਆਪਣੇ ਦਿੱਲੀ ਦੇ ਜਿਹੜੇ ਇਹਦੇ ਨਾਲ ਠੇਕੇਦਾਰ, ਬਿਲਡਰ ਜਿਹੜੇ ਇਹਦੇ ਨਾਲ ਸੈੱਟ ਹੈ, ਉਹਨਾਂ ਨਾਲ ਸੌਦੇ ਕਰਕੇ ਇੱਥੇ ਪੰਜਾਬ ਦੀ ਜ਼ਮੀਨ ਦਿੱਲੀ ਵਾਲੇ ਬਿਲਡਰਾਂ ਨੂੰ ਤੇ ਉਹ ਠੇਕੇਦਾਰਾਂ ਨੂੰ ਦਊਂਗਾ। ਪਰ ਅਸੀਂ ਅਕਾਲੀ ਦਲ ਦੇ ਵਰਕਰ, ਇੱਕ ਇੱਕ ਵਰਕਰ, ਮੈਂ ਬੇਨਤੀ ਕਰਨਾ ਚਾਹਣਾ ਹੈ, ਇੱਕ ਇੱਕ ਵਰਕਰ ਹਰ ਕੁਰਬਾਨੀ ਦਊਗਾ, ਪਰ ਪੰਜਾਬ ਦੇ ਵਿੱਚ ਆ ਕਬਜ਼ਾ ਹਟਾ ਕੇ ਛੱਡੂਗਾ ਕੇਜਰੀਵਾਲ ਦਾ।
ਤੁਸੀਂ ਸਥਿਤੀ ਜ਼ਰੂਰ ਵਿਗੜਦੀ ਦੇਖ ਸਕਦੇ ਹੋ ਕਿ ਤੁਸੀਂ ਦੇਖ ਸਕਦੇ ਹੋ ਅਕਾਲੀ ਦਲ ਦੇ ਵਰਕਰ ਨੇ ਜਿਹੜੇ ਉਹ ਲਗਾਤਾਰ ਰਸਤੇ ਦੇ ਉੱਪਰ ਉਤਰੇ ਨੇ। ਤਾਂ ਹੁਣ ਪੁਲਿਸ ਦੇ ਵੱਲੋਂ ਜਿਹੜੀ ਧੱਕਾ ਮੁੱਕੀ ਜ਼ਰੂਰ ਹੋ ਰਹੀ ਆ, ਪੁਲਿਸ ਦੇ ਨਾਲ ਝੜਪ ਜ਼ਰੂਰ ਦੇਖ ਸਕਦੇ ਹੋ। ਪਰਮਿੰਦਰ ਸੁਹਾਣਾ, ਸਰਬਜੀਤ ਸਿੰਘ ਝਿੰਜਰ, ਬਲਵਿੰਦਰ ਸਿੰਘ ਭੂੰਦੜ ਤੇ ਹੋਰ ਕਈ ਵੱਡੇ ਆਗੂ ਨੇ ਜਿਹੜੇ ਉਹ ਬਾਹਰ ਆ ਰਹੇ ਸੀ, ਪਰ ਮੀਡੀਆ ਦੇ ਇਹ ਕੈਮਰਿਆਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਜਿਹੜਾ ਪੁਲਿਸ ਪ੍ਰਸ਼ਾਸਨ ਦੇ ਨਾਲ ਧੱਕਾ ਜਿਹੜਾ ਉਹ ਹੁੰਦਾ ਦੇਖ ਸਕਦੇ ਹੋ। ਧੱਕਾ ਮੁੱਕੀ ਜ਼ਰੂਰ ਜਿਹੜੀ ਹੋਈ ਆ, ਪੁਲਿਸ ਦੇ ਵੱਲੋਂ ਡਿਟੇਨ ਜਿਹੜੇ ਨੇ ਉਹ ਆਗੂਆਂ ਨੂੰ ਕੀਤਾ ਜਾ ਰਿਹਾ। ਤੁਸੀਂ ਦੇਖ ਸਕਦੇ ਹੋ ਕਿ ਗੁਰਦੁਆਰਾ ਅੰਬ ਸਾਹਿਬ ਤੋਂ ਸਿੱਧੀਆਂ ਤਸਵੀਰਾਂ ਜਿਹੜੀਆਂ ਨੇ, ਕਈ ਵੱਡੇ ਆਗੂ ਨੇ ਜਿਹੜੇ ਉਹਨਾਂ ਨੂੰ ਡਿਟੇਨ ਕੀਤਾ ਜਾ ਰਿਹਾ, ਬੱਸਾਂ ਦੇ ਵਿੱਚ ਬਿਠਾਇਆ ਜਾ ਰਿਹਾ। ਪੁਲਿਸ ਦੇ ਵੱਲੋਂ ਜਿਹੜੀ ਪੂਰੀ ਫੋਰਸ ਹੈ ਉਹ ਇਸ ਜਗ੍ਹਾ ਲਿਆਂਦੀ ਗਈ ਹੈ। ਤੁਸੀਂ ਦੇਖ ਸਕਦੇ ਹੋ ਕਿ ਇਹ ਕਿਸ ਤਰ੍ਹਾਂ ਜਿਹੜੀ ਧੱਕਾ ਮੁੱਕੀ ਹੁੰਦੀ ਦਿਖਾਈ ਦੇ ਰਹੀ ਹੈ। ਸੁਹਾਣਾ ਸਾਹਿਬ ਹੱਥ ਮਾਰ ਯਾਰ, ਸੁਹਾਣਾ ਸਾਹਿਬ, ਸੁਹਾਣਾ ਸਾਹਿਬ ਕਿਵੇਂ ਦੇਖਦੇ ਹੋ ਜਿਹੜੀ
ਓਏ ਸਰਕਾਰ ਤੇ ਆ ਜਿਹੜਾ ਸਰਕਾਰ ਦੀਆਂ ਗਿੱਦੜ ਧਮਕੀਆਂ ਸਾਨੂੰ ਅੰਦਰ ਨਹੀਂ ਕਰ ਸਕਦੀਆਂ, ਤੇ ਅਕਾਲੀ ਦਲ ਹਮੇਸ਼ਾ ਲੜਾਈ ਲੜਦਾ ਆ, ਲੜਦਾ ਰਹੂਗਾ। ਅਕਾਲੀ ਦਲ ਜਿੰਦਾਬਾਦ ਹੈ, ਜਿੰਦਾਬਾਦ ਰਹੂਗਾ।
ਦੇਖੋ ਜੀ, ਇਹ ਸਰਕਾਰ ਦੀ ਬੁਖਲਾਹਟ ਹੈ ਜਿਹੜੀ ਦਿਖ ਰਹੀ ਹੈ, ਸਾਹਮਣੇ ਆ ਰਹੀ ਹੈ। ਸਾਡੇ ਸਰਦਾਰ Sukhbir Singh badal ਤੇ bikramjitsinghmajithia ਇੱਕ ਧੜੱਲੇਦਾਰ ਤੇ ਸ਼ੇਰ ਲੀਡਰ ਹੈ, ਉਹਨਾਂ ਦੇ ਧੋਖੇ ਨਾਲ ਗਲਤ ਪਰਚੇ ਪਾ ਕੇ ਉਹਨਾਂ ਨੂੰ ਅਰੈਸਟ ਕੀਤਾ ਜਾ ਰਿਹਾ ਤੇ ਹੁਣ ਸਰਦਾਰ Sukhbir Singh badal ਨੂੰ ਵੀ ਡਿਟੇਨ ਕੀਤਾ ਗਿਆ। ਸੋ ਅਸੀਂ ਇਸ ਚੀਜ਼ ਨੂੰ ਬਿਲਕੁਲ ਨਹੀਂ ਆਪਣੇ ਚੱਲਾਂਗੇ, ਅਸੀਂ ਲੜਾਂਗੇ ਅਖੀਰ ਤਾਈਂ।
ਸ਼ਰਮਾ ਜੀ, ਸ਼ਰਮਾ ਜੀ ਕਿਵੇਂ ਦੇਖਦੇ ਹੋ Sukhbir Singh badal ਨੂੰ ਡਿਟੇਨ ਕਰਨ ਦੀ ਗੱਲ ਜਿਹੜੀ ਸਾਹਮਣੇ ਆ ਰਹੀ ਹੈ?
ਆਹ ਦੇਖੋ, ਸਰਕਾਰ ਦੀ ਨੰਗੀ ਚਿੱਟੀ ਗੁੰਡਾਗਰਦੀ ਆ ਸਰਕਾਰ ਇੰਨਾ ਡਰ ਗਈ ਆ, ਇੰਨੀ ਬੁਖਲਾਹਟ 'ਚ ਆ ਵੀ ਪੂਰੇ ਪੰਜਾਬ 'ਚ ਐਮਰਜੈਂਸੀ ਇਹ ਸਰਕਾਰ ਨੇ ਲਾ ਦਿੱਤੀ।
ਜੀ।
ਤੁਸੀਂ ਆਹ ਦੇਖੋ ਵੀ ਕਿਸ ਤਰ੍ਹਾਂ ਅਕਾਲੀ ਦਲ ਦੇ ਵਰਕਰਾਂ ਨੂੰ ਚੱਕ ਚੱਕ ਕੇ ਧੱਕੇ ਨਾਲ ਜੇਲ੍ਹਾਂ 'ਚ ਸਿੱਟਿਆ ਜਾ ਰਿਹਾ ਹੈਗਾ। ਸੋ ਜਿਹੜਾ ਇਹ ਸਰਕਾਰ ਨੇ ਵਿਕਰਮਜੀਤ ਤੇ ਝੂਠਾ ਪਰਚਾ ਦਰਜ ਕਰਿਆ, ਉਹਨਾਂ ਨੂੰ ਪਤਾ ਆ ਵੀ ਇਹਦੇ 'ਚ ਹੈ ਕੱਖ ਨਹੀਂ। ਇਸ ਕਰਕੇ ਪੰਜਾਬ ਦੀ ਸਮੁੱਚੀ ਜਨਤਾ ਜਿਹੜੀ ਉਹ ਜਾਗ ਗਈ ਆ ਔਰ ਸਰਕਾਰ ਦੀ ਇਸ ਗੁੰਡਾਗਰਦੀ।
ਤੁਸੀਂ ਦੇਖ ਸਕਦੇ ਹੋ ਜਿਹੜੇ ਅਕਾਲੀ ਦਲ ਦੇ ਵੱਡੇ ਆਗੂ ਨੇ ਐਨ ਕੇ ਸ਼ਰਮਾ, ਯਾਦਵਿੰਦਰ ਜਾਦੂ ਖੰਨੇ ਤੋਂ ਤੇ ਪਰਮਿੰਦਰ ਸੁਹਾਣਾ ਮੋਹਾਲੀ ਜਿਹੜੇ ਹਲਕਾ ਇੰਚਾਰਜ ਨੇ, ਤਾਂ ਕਈ ਵੱਡੇ ਆਗੂ ਨੇ ਜਿਹੜੇ ਉਹ ਬੱਸਾਂ ਬੱਸਾਂ ਦੇ ਵਿੱਚ ਭਰ ਕੇ ਹੁਣ ਜਿਹੜਾ ਉਹਨਾਂ ਨੂੰ ਲਿਜਾਇਆ ਜਾ ਰਿਹਾ। ਪਰ ਜੇ ਅੱਗੇ ਦੀ ਗੱਲ ਕਰੀਏ ਤਾਂ ਜਿਹੜੇ ਯੂਥ ਯੂਥ ਆਗੂ ਨੇ, ਯੂਥ ਪ੍ਰਧਾਨ ਨੇ ਸਰਬਜੀਤ ਸਿੰਘ ਝਿੰਜਰ, ਉਹ ਅੱਗੇ ਪੈਦਲ ਗਏ ਨੇ। ਤਸਵੀਰਾਂ ਤੁਹਾਨੂੰ ਸਿੱਧੀਆਂ ਜਿਹੜੀਆਂ ਮੋਹਾਲੀ ਗੁਰਦੁਆਰਾ ਅੰਬ ਸਾਹਿਬ ਤੋਂ ਦਿਖਾ ਰਹੇ ਹਾਂ, ਜਿੱਥੇ ਲਗਾਤਾਰ ਜਿਹੜੀ ਹੁਣ ਅਕਾਲੀ ਆਗੂਆਂ ਦੇ ਵੱਲੋਂ ਜਿਹੜੀ ਆ ਉਹ ਬਾਹਰ ਪ੍ਰਦਰਸ਼ਨ ਕੀਤਾ ਜਾ ਰਿਹਾ। ਹਾਲਾਂਕਿ ਕੁਝ ਆਗੂਆਂ ਨੂੰ ਜਿਹੜਾ ਉਹ ਡਿਟੇਨ ਵੀ ਕੀਤਾ ਗਿਆ। ਤਾਂ ਸਾਹਮਣੇ ਜਿਹੜੀ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਬੈਰੀਕੇਟਿੰਗ ਕੀਤੀ ਗਈ ਸੀ, ਪਰ ਹੁਣ ਜਿਹੜੀ ਆਪ ਆਗੂ ਨੇ, ਜਿਹੜੇ ਆਪ ਵਰਕਰ ਨੇ, ਉਹ ਉਹਨਾਂ ਬੈਰੀਕੇਟਾਂ ਤੱਕ ਪਹੁੰਚਦੇ ਹੋਏ ਨਜ਼ਰ ਆ ਰਹੇ।